ਤੇਜਵੀਰ ਜੀ, ਤਾਂ ਤੇਜਵੀਰ ਜੀ ਮੇਰੇ ਨਾਲ। ਤੇਜਵੀਰ ਜੀ, ਹਰਿਆਣਾ ਦੇ ਵਿੱਚ ਕਹਿੰਦੇ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਕਰਤੀਆਂ, ਕਹਿੰਦੇ ਜੀ ਕਿਸਾਨੀ ਅੰਦੋਲਨ ਉਧਰ ਸ਼ੁਰੂ ਹੋਣ ਲੱਗਾ। ਤੁਸੀਂ ਹਰਿਆਣਾ ਤੋਂ ਨੇ, ਕੋਈ ਹੈ ਗੱਲਬਾਤ?
ਪਹਿਲਾਂ ਬਿਲਕੁਲ, ਇਹ ਵੀ ਸਾਥੀ ਹਰਿਆਣੇ ਤੋਂ ਖੜੇ ਨੇ ਅੱਜ ਜਿਹੜੇ ਜਥੇ ਦੇ ਵਿੱਚ ਦੋ ਸਾਥੀ ਸੋਨੀਪਤ ਤੋਂ ਜਾ ਰਹੇ ਨੇ। ਪਹਿਲਾਂ ਵੀ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸਿਸ ਲਾ ਕੇ ਹਰਿਆਣੇ ਦੇ ਵਿੱਚ ਇਹ ਤਸ਼ੱਦਦ ਕੀਤਾ ਗਿਆ ਸੀਗਾ, ਪਾਸਪੋਰਟ ਰੱਦ ਕਰਨਾ, ਜ਼ਮੀਨਾਂ ਕੁਰਕੀਆਂ ਕਰਨੀਆਂ ਤੇ ਐਨ ਐਸ ਏ ਦੇ ਨੋਟੀਫਿਕੇਸ਼ਨ ਚਪਕਾ ਕੇ ਘਰਾਂ ਦੇ ਉੱਪਰ ਦਬਸ਼ ਕਰਨੀ ਪੈਰਾਮਿਲਟਰੀ ਫੋਰਸਿਸ ਦੇ ਨਾਲ, ਇਹ ਹਰਿਆਣੇ 'ਚ ਹੁੰਦਾ ਰਿਹਾ ਹੈ, ਕਿਉਂਕਿ ਹਰਿਆਣਾ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੈ ਤੇ ਕਿਸਾਨਾਂ ਦੇ ਸਮੁੱਚੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੇ, ਪੰਜਾਬ ਦੀਆਂ ਜਾਂ ਹਰਿਆਣੇ ਦੇ ਨਹੀਂ ਹੈ। ਐਮਐਸਪੀ ਗਰੰਟੀ ਕਾਨੂੰਨ ਦੀ, ਕਰਜ਼ਾ ਮੁਕਤੀ ਦੀ, ਆਦੀਵਾਸੀਆਂ ਦੀ ਮੰਗ, ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ, ਇਹ ਸਾਰੀਆਂ ਸਾਂਝੀਆਂ ਨੇ। ਪਰ ਇਹਦੇ ਬਾਰੇ ਜਿਹੜੇ ਹੁਣ ਜੁਗਲਬੰਦੀ ਇਸ ਵਾਰੀ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ। ਕੱਲ ਪੰਜਾਬ ਹਰਿਆਣਾ ਸਰਕਾਰ ਤੋਂ ਨੋਟੀਫਿਕੇਸ਼ਨ ਜਾਂਦੀ ਹੈ ਕਿ ਮੀਡੀਆ ਨੂੰ ਇੱਕ ਕਿਲੋਮੀਟਰ ਦੂਰ ਕੀਤਾ ਜਾਵੇ। ਅੱਜ ਹੀ ਪੰਜਾਬ ਸਰਕਾਰ ਨੋਟੀਫਿਕੇਸ਼ਨ ਕੱਢ ਦਿੰਦੀ ਹੈ, ਕਹਿੰਦੇ ਮੀਡੀਆ ਨੂੰ ਨੁਕਸਾਨ ਨਾ ਹੋ ਜਾਵੇ। ਯਾਨੀ ਕਿ ਸ਼ੁਭਕਰਨ ਦੀ ਸ਼ਹਾਦਤ ਦਾ ਫੈਸਲਾ ਛੱਡੋ, ਮਤਲਬ ਕਿ ਆਮ ਬੰਦੇ ਦੀ, ਕਿਸਾਨ ਦੀ, ਮਜ਼ਦੂਰ ਦੀ ਜਾਨ ਜਾਨ ਨਹੀਂ ਹੈਗੀ, ਉਹਦੇ ਬਾਰੇ ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ। ਤੀਹ ਤੋਂ ਉੱਪਰ ਕਿਸਾਨਾਂ ਸ਼ਹਾਦਤਾਂ ਹੋ ਗਈਆਂ ਨੇ, ਸੈਂਕੜਾ ਕਿਸਾਨ ਫੱਟੜ ਹੋ ਚੁੱਕੇ ਨੇ, ਸੋਲਾਂ ਕਿਸਾਨ ਜ਼ਖਮੀ ਹੋਏ ਸੀਗੇ ਹੈ। ਤੇ ਜੇ ਤੁਹਾਨੂੰ ਇਹ ਪੰਜਾਬ ਦਾ ਰਾਖਾ, ਜੇ ਪੰਜਾਬ ਦਾ ਬਦਲਾਅ ਇੰਨਾ ਚਿੰਤਤ ਹੈ ਤੇ ਉਹ ਕਿਉਂ ਨਹੀਂ ਦਿੱਲੀ ਕੂਚ ਕਰਦਾ ਕਿਸੇ ਹੋਰ ਰਸਤੇ ਤੋਂ? ਜਾਣਾ ਸਾਡਾ, ਪੈਦਲ ਜਾਣਾ ਸਾਡਾ ਸੰਵਿਧਾਨਿਕ ਅਧਿਕਾਰ ਹੈ। ਅਸੀਂ ਸ਼ਾਂਤਮਈ ਢੰਗ ਦੇ ਨਾਲ ਜਾ ਰਹੇ ਸੀਗੇ ਤੇ ਜਾਵਾਂਗੇ, ਤੇ ਮੀਡੀਆ ਦੇ ਲੋਕਤੰਤਰ ਦੇ ਚੌਥੇ ਸਤੰਭ ਦੇ ਹੱਕਾਂ ਦੇ ਲਈ ਵੀ ਅਸੀਂ ਲੜਾਂਗੇ।
ਖਾਸ ਤਰੀਕੇ ਦੇ ਨਾਲ ਕਹਿੰਦੇ ਹਰਿਆਣਾ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਛੁੱਟੀ ਦੀ ਗੱਲ ਚੱਲੀ ਹੈਗੀ, ਹੋਈ ਹੈ ਕੋਈ ਅੰਬਾਲਾ ਦੇ ਵਿੱਚ, ਕਿਉਂਕਿ ਉਧਰਲੇ ਏਰੀਏ ਦੇ ਵਿੱਚ ਆਉਂਦੇ ਹੋ।
ਸਾਰੀ ਹਾਂ ਬਿਲਕੁਲ, ਨੌ ਤਰੀਕ ਤੱਕ ਇੰਟਰਨੈਟ ਬੰਦ ਕਰ ਦਿੱਤਾ ਗਿਆ ਅੰਬਾਲੇ ਦੇ ਵਿੱਚ, ਤੇ ਨਾਲ ਦੇ ਨਾਲ ਹੀ ਅੰਬਾਲੇ ਦੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਛੇ ਤਰੀਕ ਨੂੰ ਛੁੱਟੀ ਸੀਗੀ ਪੰਜਾਬ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦਿਵਸ ਕਰਕੇ ਛੁੱਟੀ ਸੀਗੀ, ਤੇ ਹੁਣ ਅੱਜ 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 ਸੰਡੇ ਹੈ ਤੇ ਕੱਲ ਨੂੰ ਨੋਟੀਫਿਕੇਸ਼ਨ ਉਹ ਜਾਰੀ ਹੋ ਜਾਣਗੀ। ਪਰ ਇਹ ਤੋਂ ਇੱਕ ਗੰਦਾ ਨੋਟੀਫਿਕੇਸ਼ਨ ਹੋਇਆ ਜਿਹੜਾ ਇੱਕ ਸੌ ਤਰੇਹਠ ਤੇ ਇੱਕ ਸੌ ਚੁਤਾਲੀ ਅੰਬਾਲੇ ਦੇ ਵਿੱਚ ਲੱਗੀ ਹੋਈ ਸੀਗੀ। ਮੈਂ ਕੋਈ ਸਤਿੰਦਰ ਸਰਤਾਜ ਦੇ ਸ਼ੋਅ ਦਾ ਕੋਈ ਮਤਲਬ ਕਿ ਵਿਰੋਧ ਨਹੀਂ ਕਰਦਾ, ਮੈਂ ਉਹਨੂੰ ਸੁਣਦਾ ਵੀ ਹਾਂ, ਚੰਗੇ ਗਾਣੇ ਗਾਉਂਦਾ, ਪਰ ਉਹਦਾ ਸ਼ੋਅ ਹੋ ਜਾਣਾ ਉੱਥੇ ਇਹ ਦਰਸਾਉਂਦਾ ਜਿੱਥੇ ਹਜ਼ਾਰਾਂ ਦਾ ਇਕੱਠ ਸੀਗਾ ਵੀ ਇੱਕ ਸੌ ਤਰੇਹਠ ਤੇ ਇੱਕ ਸੌ ਚੁਤਾਲੀ ਕਿੱਥੇ ਗਈ, ਉਹ ਉਹ ਧਾਰਾਵਾਂ ਕਿੱਥੇ ਗਈਆਂ। ਉਹ ਇੱਕ ਡਰ ਦਾ ਮਾਹੌਲ ਬਣਾਉਣ ਦੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ।
ਅੱਜ ਜੱਥਾ ਥੋੜੀ ਦੇਰ ਚ ਰਵਾਨਾ ਹੋਏਗਾ, ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ। ਕੀ ਤਿਆਰੀਆਂ ਨੇ ਅੱਜ ਦੀਆਂ ਖਾਸ ਔਰ ਕੀ ਉਹਦੇ ਚ ਨਵਾਂ ਰਹਿਣ ਵਾਲਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਘਟਨਾਕ੍ਰਮ ਹੋਇਆ ਉਹ ਤੁਹਾਡੇ ਵੀ ਸਾਹਮਣੇ ਆ।
ਅਸੀਂ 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 ਕੋਈ ਤਿਆਰੀ ਨਹੀਂ ਕਰਨੀ, ਤਿਆਰੀ ਅੱਗੇ ਕਰਨੀ ਹੈ। ਅਸੀਂ ਹੱਥਾਂ ਨਾਲ ਜਾਵਾਂਗੇ, ਹੱਥਾਂ ਦੇ ਨਾਲ ਕਿੰਨਾ ਕੁ ਬੰਦਾ ਕੀ ਕਰ ਸਕਦਾ ਹੈ। ਇਹ ਨੰਗੇ ਚਿੱਟੇ ਹੋ ਕੇ ਜਾਣਾ ਅਸੀਂ। ਉਹਨਾਂ ਦੇ ਕੋਲ ਪਾਣੀ ਦੀ ਬੋਤਲ ਹੋਊਗੀ, ਥੋੜ੍ਹਾ ਬਹੁਤਾ ਨੂਣ ਹੋਊਗਾ, ਕੱਪੜਾ ਹੋਊਗਾ ਗਿੱਲਾ ਮੂੰਹ ਤੇ ਲਪੇਟਣ ਵਾਸਤੇ, ਤੇ ਇੱਕ ਚਾਦਰ ਹੋਊਗੀ ਵੀ ਜੇ ਉਹ ਅੱਗੇ ਜਾਣ ਦਿੰਦੇ ਨੇ। ਪਰ ਜਾਣਾ ਕੋਈ ਗੋਲ ਨਹੀਂ ਹੈਗਾ। ਗੱਲ ਇਹ ਹੈ ਕਿ ਮੰਨੀਆਂ ਹੋਈਆਂ ਮੰਗਾਂ ਕਿਉਂ ਨਹੀਂ ਸਰਕਾਰ ਮੰਨ ਰਹੀ, ਸਭ ਤੋਂ ਵੱਡਾ ਸਵਾਲ ਆਹ ਹੈ। ਕਿਉਂ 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 ਇਸ ਤੋਂ ਭੱਜ ਰਹੀ ਹੈ, ਕਿਉਂ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਬਦਲਦੇ ਨੇ। ਸ਼ਾਮ ਸਿੰਘ ਜਿਹੜੇ ਕ੍ਰਿਸ਼ੀ ਮੰਤਰੀ ਨੇ ਉਹ ਕਹਿੰਦੇ ਪੈਦਲ ਆ ਸਕਦੇ ਨੇ, ਉਹਨਾਂ ਦੇ ਪ੍ਰਧਾਨ ਸੀਗੇ ਬੜੋਲੀ ਸਾਹਿਬ, ਖੱਟਰ ਸਾਹਿਬ ਨੇ ਕਿਹਾ ਸੀ ਕਿ ਕਹਿੰਦੇ ਵੀ ਪੈਦਲ ਆ ਸਕਦੇ ਹੋ, ਤੇ ਹੁਣ ਉਹਨਾਂ ਦੇ ਹਰਿਆਣੇ ਦੇ ਸੀਐਮ ਕਹਿੰਦੇ ਪੰਜਾਬ ਦੇ ਮੰਗਾਂ ਨੇ, ਅਸੀਂ ਚੌਵੀ ਫਸਲਾਂ ਖਰੀਦਦੇ ਹਾਂ, ਤੇਈ ਫਸਲਾਂ ਤੇ ਐਮਐਸਪੀ ਘੋਸ਼ਿਤ ਹੁੰਦੀ, ਉਹ ਇੱਕ ਫਸਲ ਵੱਧ ਲਈ ਬੈਠੇ ਨੇ, ਪਤਾ ਨਹੀਂ ਕਿਹੜੀ। ਝੋਨੇ ਦਾ ਕ੍ਰਾਈਸਿਸ ਸਾਰੇ ਦੇਸ਼ ਨੇ ਦੇਖਿਆ।
ਉਹ ਤਾਂ ਕਹਿ ਰਹੇ ਆ, ਕਹਿੰਦੇ ਜੀ ਤੁਸੀਂ ਕਹਿ ਰਹੇ ਹੋ ਕਿ ਨਾ ਤਾਂ ਮਾਮਲਾ ਪੰਜਾਬ ਦਾ ਜੀ ਨਾ ਹਰਿਆਣਾ ਦਾ, ਸਾਡਾ ਤਾਂ ਕੇਂਦਰ ਨਾਲ ਮਾਮਲਾ ਹੈ।
ਸਾਡਾ ਤਾਂ ਸੈਂਟਰ ਨਾਲ ਹੀ ਮਾਮਲਾ ਹੈ, ਸਾਡੀ ਮੰਗਾਂ ਤਾਂ ਇੰਨੀ ਜੁੜੀਆਂ ਹੋਈਆਂ ਨੇ ਨਾ। ਉਹ ਪਤਾ ਨਹੀਂ ਇਹ ਗੱਲ ਕੀ ਹੈ ਵੀ ਜਿਵੇਂ ਕਿ ਰਾਜਸਥਾਨ 'ਚ ਨਹੀਂ ਜਾਂਦਾ। ਜੇ ਉਹ ਪੰਜਾਬ ਆਉਂਦੇ ਨੇ ਤੇ ਪੰਜਾਬ ਦੀ ਸਰਕਾਰ ਨੂੰ ਪੁੱਛ ਕੇ ਆਉਂਦੇ ਨੇ, ਜੇ ਪੰਜਾਬ ਦੀ ਸਰਕਾਰ ਜਾਂਦੀ ਹੈ ਤੇ ਹਰਿਆਣੇ ਨੂੰ ਪੁੱਛ ਕੇ ਜਾਂਦੀ ਹੈ ਜਿਹੜੇ ਲੋਕ ਜਾਂਦੇ ਨੇ।
ਠੀਕ